ਕੈਬਨਿਟ ਮੰਤਰੀ bikram singh majithia youth akali dal ਦੇ ਪ੍ਰਧਾਨ ਬਣੇ ਰਹਿਣ, ਇਹ ਕਹਿਣਾ ਸੀਨੀਅਰ ਅਕਾਲੀ ਲੀਡਰ ਤੇ ਵਿਧਾਇਕ ਵਿਰਸਾ ਸਿੰਘ ਵਲਟੋਹਾ ਦਾ। ਉਹਨਾਂ ਮੁਤਾਬਕ youth akali dal ਦੀ ਪ੍ਰਧਾਨਗੀ ਲਈ ਅਕਾਲੀ ਦਲ ਕੋਲ ਬਿਕਰਮ ਮਜੀਠੀਆ ਤੋਂ ਵਧੀਆ ਆਗੂ ਨਹੀਂ ਹੈ। virsa singh valtoha ਨੇ ਇਹ ਵੀ ਕਿਹਾ ਕਿ ਇਹ ਆਵਾਜ਼ ਇਕੱਲੇ ਉਹਨਾਂ ਦੀ ਨਹੀਂ ਬਲਕਿ ਸਮੁੱਚੀ ਪਾਰਟੀ ਦੀ ਹੈ। ਜਲਦੀ ਪਾਰਟੀ ਪ੍ਰਧਾਨ ਨਾਲ ਵੀ ਇਸ ਬਾਰੇ ਗੱਲ ਕੀਤੀ ਜਾਏਗੀ। virsa singh valtoha ਨੇ ਇਹ ਵੀ ਕਿਹਾ ਕਿ 2012 ਵਿਧਾਨ ਸਭਾ ਚੋਣਾਂ ਦੀ ਜਿੱਤ ਵਿੱਚ ਵੀ ਉਹਨਾਂ ਦਾ ਵੱਡਾ ਯੋਗਦਾਨ ਰਿਹਾ ਹੈ।
ਪਰ ਅਸੀਂ ਸਾਰੇ ਮਹਿਸੂਸ ਕਰਦੇ ਹਾਂ ਬਾਕੀਆਂ ਹੋਰਾਂ ਦੇ ਨਾਲ ਹੀ ਕਿ ਸਰਦਾਰ ਮਜੀਠੀਆ ਤੋਂ ਯੋਗ ਆਗੂ ਪਾਰਟੀ ਕੋਲੇ, ਖਾਸ ਕਰਕੇ youth akali dal ਦੀ ਅਗਵਾਈ ਕਰਨ ਵਾਲਾ ਹੋਰ ਕੋਈ ਨਹੀਂ ਹੈਗਾ। ਜਿਹਦੇ ਪਾਰਟੀ ਪ੍ਰਧਾਨ ਨੂੰ ਵੀ ਕਵਾਂਗੇ, ਸਰਪ੍ਰਸਤਾਂ ਨੂੰ ਵੀ ਕਵਾਂਗੇ।
ਅਸੀਂ ਪਾਰਟੀ ਪ੍ਰਧਾਨ ਸਾਹਿਬ ਨੂੰ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੂੰ, ਸਾਰਿਆਂ ਨੂੰ ਮੈਂ
ਇਹ ਸਾਡੀ ਇਕੱਲਿਆਂ ਦੀ ਆਵਾਜ਼ ਨਹੀਂ ਗੀ, ਸਮੁੱਚੀ ਲੀਡਰਸ਼ਿਪ ਦੀ ਆਵਾਜ਼ ਹੈ।
ਲੀਡਰਸ਼ਿਪ ਦੀ ਆਵਾਜ਼ ਹੈ।
ਜਿਹੜੇ ਆ ਵੀ bikram singh majithia ਨੂੰ ਜਿਹੜਾ ਆ ਆਪਦੀਆਂ ਸੇਵਾਵਾਂ ਜਿਸ ਤਰ੍ਹਾਂ ਪਹਿਲਾਂ ਨਿਭਾਉਂਦੇ ਰਹੇ ਨੇ, ਉਸ ਤਰ੍ਹਾਂ ਨਿਭਾਉਣੀ ਚਾਹੀਦੀ।